ਯਾਰ, ਸਭ ਦੀ ਲਾਈਫ 'ਚ ਕਦੇ ਕਦੇ ਇਹ ਹੁੰਦਾ ਕਿ ਬੰਦਾ ਨਾ ਲੁੱਕ ਚੇਂਜ ਕਰਨ ਜਾਂਦਾ ਹੈ, ਕਈ ਵਾਰ ਵਧੀਆ ਨਹੀਂ ਬਣਦੀ। ਕਦੇ ਨਾ ਜ਼ਿੰਦਗੀ 'ਚ ਇਹ ਹੋਇਆ ਕਿ ਤੁਸੀਂ ਹੇਅਰ ਕੱਟ ਕਰਾਉਣ ਗਏ, ਐਸਾ ਹੇਅਰ ਕੱਟ ਹੋਇਆ ਕਿ ਅੰਦਰੋਂ ਰੋਣਾ ਜਿਹਾ ਨਿਕਲ ਗਿਆ?
ਮੈਂ ਤੁਹਾਨੂੰ ਹਾਸੇ ਦੀ ਗੱਲ ਦੱਸਦਾ, ਜੱਗ- ਜੱਗੇ ਜੱਗਾ ਤੇ ਮੈਂ ਯੂਨੀਵਰਸਿਟੀ ਪੜ੍ਹਦੇ ਸੀ।
ਹੂੰ
ਪੰਦਰਾਂ ਸੈਕਟਰ 'ਚ ਨਾ ਇੱਕ ਸੈਲੂਨ ਜਿਹਾ, ਬਹੁਤ ਘੈਂਟ ਸੈਲੂਨ ਜਿਹਾ, ਤੇ ਉਦੋਂ ਹੁਣ ਪੈਸੇ ਉਹਨੇ ਹੁੰਦੇ ਸੀ ਯੂਨੀਵਰਸਿਟੀ।
ਹੂੰ
ਮੈਂ ਜੱਗੇ ਨੂੰ ਕਿਹਾ, ਮੈਂ ਕਿਹਾ ਯਾਰ, ਜੱਗਾ ਕਹਿੰਦਾ ਹੇਅਰ ਰੱਖਦੇ ਆ ਕੋਈ ਅਲੱਗ ਜੇ।
ਹਾਂ ਹਾਂ ਹਾਂ
ਮੈਂ ਕਿਹਾ ਆਪਾਂ ਯਾਰ ਉਹ ਸਲੂਨ ਖੁੱਲਿਆ ਉੱਥੇ ਉੱਥੇ ਬਹਿ ਗਿਆ ਸੀ ਜੱਗਾ, ਬਹਿ ਗਿਆ ਜੱਗੇ ਦੇ, ਮੈਂ ਪਿੱਛੇ ਬੈਠਾ, ਮੈਂ ਉਹਦੇ ਆਲੇ ਦੁਆਲੇ ਐ ਘੁੰਮੀ ਜਾਵਾਂ।
ਹਾਂ
ਮੁੰਡਾ ਨਾ ਕੱਟਣੇ ਸ਼ੁਰੂ ਕਰਤੇ, ਉਹ ਕੱਟਦਾ ਗਿਆ, ਕੱਟਦਾ ਗਿਆ, ਗਲਤ ਹੁੰਦੇ ਗਏ, ਹੌਲੀ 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 ਛੋਟੇ ਕਰਦਾ ਰਿਹਾ।
ਹਾਂ ਹਾਂ
ਜੱਗਾ ਐਂ ਜੇ ਦੇਖੀ ਜਾਵੇ, ਥੋੜੀ ਦੇਰ ਬਾਅਦ ਕਹਿੰਦਾ ਕਹਿੰਦਾ ਭਈਆ ਗਲਤ ਹੋ ਗਿਆ। ਉਹਨੇ ਨਾ ਬਹੁਤ ਐ ਕਹਿੰਦਾ ਗਲਤ ਹੋ ਗਿਆ, ਅਬ ਮਸ਼ੀਨ ਲਗਾ ਦੂੰ। ਉਹ ਕਹਿੰਦਾ ਮਸ਼ੀਨ ਲਾ ਦੇ। ਉਹ ਮੈਨੂੰ ਅੱਜ ਵੀ ਗੱਲ ਯਾਦ ਹੈਗੀ ਆ ਵੀ।
ਮੈਂ ਵੀ ਨਵਾਂ ਨਵਾਂ ਟਰਾਈ ਕੀਤਾ ਸੀਗਾ ਖੰਨੇ, ਹਨਾ, ਉਹਨਾਂ ਨੂੰ ਪਤਾ ਹੋਣਾ ਜੇ ਦੇਖੀ ਇੰਟਰਵਿਊ ਉਹਨਾਂ ਨੇ ਵੀ ਕੌਣ ਨੇ।
ਅੱਛਾ ਅੱਛਾ ਹਾਂ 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 ਹਾਂ
ਤੇ ਭਾਜੀ ਕਹਿੰਦਾ ਵੀ ਆਪਣੇ ਮੁੰਡਾ ਵਾ, ਉਹ ਤੁਹਾਡੇ ਵਾਲ ਕੱਟੂਗਾ। ਮੈਂ ਕਿਹਾ ਵੀ ਮੇਰਾ ਇੱਕ ਸਟਾਈਲ ਆ, ਮੈਂ ਚੇਂਜ ਨਹੀਂ ਕਰਦਾ।
ਹਾਂ ਹਾਂ
ਕਹਿੰਦਾ ਕੋਈ ਨਾ, ਕਹਿੰਦਾ ਮੈਂ ਮੁੰਡੇ ਨੂੰ ਦੱਸ ਦੂੰਗਾ।
ਹੂੰ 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 ਹੂੰ
ਸ਼ਾਇਦ ਉਹਨੇ ਨਾ ਦੱਸਿਆ ਹੋਵੇ, ਹਨਾ, ਜਿੱਦਾਂ ਦੇ ਰਿਜ਼ਲਟ ਨਿਕਲੇ। ਜਦੋਂ ਉਹਨੇ ਸਾਰਾ ਕੁਝ ਕੀਤਾ, ਮੈਂ ਉਹਨੂੰ ਲੱਗਿਆ, ਮੈਂ ਕਿਹਾ ਯਾਰ ਵੀ ਇਹ ਉੱਦਾਂ ਨਹੀਂ ਕੱਟ ਰਿਹਾ ਜਿੱਦਾਂ ਮੈਂ ਉਹ ਕਟਾਉਣਾ ਹੁੰਦਾ।
ਹਾਂ ਹਾਂ ਹਾਂ
ਤੇ ਕਹਿੰਦਾ ਕੋਈ ਨਾ ਭਾਜੀ, ਮੈਂ ਇੱਕ ਕਰੀਮ ਲਾਉਂਗਾ ਐਂਡ ਤੇ, ਤੇ ਉਦੋਂ ਬਾਅਦ ਚ ਦੇਖਿਆ ਉਹਨੇ ਕਰੀਮ ਇੱਕ ਕਰੀਟੀਨ ਜੀ ਲਾਤੀ, ਹਨਾ, ਉਹਦਾ ਵਾਲ ਜ਼ਿਆਦਾ ਸਿੱਧੇ ਹੋ ਜਾਂਦੇ ਆ।
ਹਾਂ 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 ਹਾਂ।
ਮੈਂ ਸਪਾਈਕ ਕਰਦੇ ਉਹਨੇ ਕੁੱਕੜ ਜਿਹਾ ਬਣਾਤਾ। ਤੇ ਮੈਂ ਕਿਹਾ ਬ్రో ਆ ਕੀ ਕੀਤਾ ਤੂੰ? ਕਹਿੰਦਾ ਵੀਰੇ ਮੈਨੂੰ ਇੱਕ ਹੀ ਹੇਅਰ ਸਟਾਈਲ ਆਉਂਦਾ।
ਇੱਕ ਹੀ
ਕਹਿੰਦਾ ਇੱਕ ਹੀ ਹੇਅਰ ਸਟਾਈਲ ਆਉਂਦਾ ਮੈਨੂੰ।
ਓ ਯਾਰ।